ਪਹਿਲਾਂ ਡੱਲੇਵਾਲ ਸਾਹਿਬ ਨੂੰ ਅੱਜ ਮਿਲ ਕੇ ਆਏ ਹਾਂ ਔਰ ਆਉਂਦੇ ਆਉਂਦੇ ਟ੍ਰੈਫਿਕ ਵੀ ਬਹੁਤ ਸੀਗਾ, ਥੋੜਾ ਲੇਟ ਹੋ ਗਏ। ਔਰ ਜਿਸ ਪ੍ਰਕਾਰ ਡੱਲੇਵਾਲ ਸਾਹਿਬ ਦੇ ਹਾਲਾਤ ਨੇ, ਸਿਹਤ ਹੈ, ਸਾਨੂੰ ਇਹ ਅੱਜ ਲੱਗਿਆ ਕਿ ਕੁਝ ਅਣਹੋਣੀ ਨਾ ਹੋ ਜਾਏ ਔਰ ਦੇਸ਼ ਔਰ punjab ਇੱਕ ਯੋਧਾ ਬੰਦਾ ਗਵਾ ਨਾ ਲਵੇ। ਇਸ ਕਰਕੇ ਸਾਰੀ ਸਮੁੱਚੀ ਕਾਂਗਰਸ ਨੇ ਕੱਲ ਪ੍ਰਤਾਪ ਸਿੰਘ ਬਾਜਵਾ ਜੀ ਵੀ ਔਰ ਧਰਮਵੀਰ ਗਾਂਧੀ ਸਾਹਿਬ ਤੇ ਸਾਡੇ ਹੋਰ ਸਾਥੀ ਵੀ ਅਸੀਂ ਡੱਲੇਵਾਲ ਸਾਹਿਬ ਦਾ ਪਤਾ ਲੈ ਕੇ ਆਏ ਸਾਂ। ਔਰ ਅੱਜ ਅਸੀਂ ਸਮੁੱਚੇ ਸਾਰੀ ਲੀਡਰਸ਼ਿਪ ਜਿੰਨੀ ਇੱਥੇ ਬਿਰਾਜਮਾਨ ਹੈ, ਇਹ ਸਾਰੇ ਜਾਣੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਹਾਂ ਕਿ ਕਿਰਪਾ ਕਰਕੇ ਤੁਸੀਂ ਜਿਹੜਾ ਧਈਆ ਕੀਤਾ ਹੈ ਇਹਨੂੰ ਵਾਪਸ ਲਓ ਇਹ ਫੈਸਲਾ। ਲੇਕਿਨ ਉਹਨਾਂ ਨੇ ਸਾਨੂੰ ਕਿਹਾ ਕਿ ਮੈਂ ਹੁਣ ਫੈਸਲਾ ਕਰ ਚੁੱਕਿਆ, ਮੇਰੀ ਜਾਨ ਹੁਣ ਦੇਸ਼ ਦੇ ਕਿਸਾਨਾਂ ਦੇ ਲਈ ਹੈ, ਇਹ ਕੱਲ ਜਾਂਦੀ ਅੱਜ ਚਲੀ ਜਾਵੇ, ਲੇਕਿਨ ਮੈਂ ਜਦ ਤੱਕ ਕੇਂਦਰ ਸਰਕਾਰ ਔਰ punjab ਸਰਕਾਰ ਕੋਈ ਫੈਸਲਾ ਨਹੀਂ ਸੁਣਾਉਂਦੀ ਓਨਾ ਚਿਰ ਮੈਂ ਆਪਣਾ ਮਰਨ ਵਰਤ ਨਹੀਂ ਤੋੜਾਂਗਾ। ਔਰ ਮੈਂ ਭਾਗਿਆਸ਼ਾਲੀ ਹਾਂ ਕਿ ਅੱਜ ਮੈਨੂੰ ਉਸ ਮਹਾਨ ਸ਼ਖਸੀਅਤ ਨੂੰ ਮੈਂ ਨਾਭਾ ਸਾਹਿਬ, ਗੁਰਕੀਰਤ ਜੀ, ਸਾਰੇ ਸਾਥੀਗਣ ਸਾਨੂੰ ਆਪਦੇ ਹੱਥੀਂ ਉਹਨਾਂ ਨੂੰ ਪਾਣੀ ਪਿਆਉਣ ਦਾ ਮੌਕਾ ਮਿਲਿਆ। ਸੋ ਨਾਲ ਹੀ ਨਾਲ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਜਿਹੜਾ ਅੱਜ ਦਾ ਇਸ ਕਰਕੇ ਰੱਖੀ ਗਈ, ਜਿਸ ਪ੍ਰਕਾਰ ਦਾ ਜਿਹੜੀਆਂ ਉਹ ਪਾਰ ਕਰ ਦਿੱਤੀਆਂ ਗਈਆਂ ਸਰਕਾਰ ਨੇ, ਇਸ ਤਰ੍ਹਾਂ ਦੀ ਗੁੰਡਾਗਰਦੀ, ਇਸ ਤਰ੍ਹਾਂ ਦਾ ਨੰਗਾ ਨਾਚ ਲੋਕਤੰਤਰ ਦੇ ਰਖਵਾਲੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਣ ਵਾਲੇ ਔਰ ਭਗਤ ਸਿੰਘ ਦੀ ਫੋਟੋ ਲਾਉਣ ਵਾਲੇ ਦਫ਼ਤਰਾਂ 'ਚ ਜੋ ਉਹਨਾਂ ਨੇ ਕੀਤਾ, ਉਹ punjab ਦੀ ਜਨਤਾ ਨੇ ਤੇ ਪਟਿਆਲੇ ਦੇ ਲੋਕਾਂ ਨੇ ਆਪਦੀਆਂ ਅੱਖਾਂ ਦੇ ਨਾਲ ਵੇਖਿਆ। ਉਹ ਸਾਰੀਆਂ ਵੀਡੀਓਜ਼ ਇਸ ਗੱਲ ਦੀਆਂ ਗਵਾਹ ਨੇ, ਜਿਨ੍ਹਾਂ ਵੀਡੀਓਜ਼ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਗੁੰਡੇ ਕਿਸ ਤਰ੍ਹਾਂ ਸਾਡੀਆਂ ਭੈਣਾਂ ਦੀਆਂ ਫਾਈਲਾਂ ਖੋਹ ਖੋਹ ਕੇ ਭੱਜ ਰਹੇ ਨੇ। ਇੱਥੋਂ ਤੱਕ ਨਹੀਂ, ਬਹੁਤ ਸਾਰੀਆਂ ਐਸੀਆਂ ਗੱਲਾਂ ਹੋਈਆਂ ਜਿਹੜੀਆਂ ਮੈਂ ਕੈਮਰੇ ਤੇ ਅਸੀਂ ਉਹਨਾਂ ਦੇ ਬਾਰੇ ਦੱਸ ਨਹੀਂ ਸਕਦੇ। ਕਈਆਂ ਦੇ ਤਾਂ ਹੱਥੋਂ ਪਾਈ ਹੋ ਗਈ ਮੇਰੀਆਂ ਭੈਣਾਂ ਦੇ ਨਾਲ, ਜੋ ਬਦਸਲੂਕੀ ਹੋਈ ਹੈ ਉਹ ਕਦੇ ਬੰਦਾ ਭੁੱਲ ਨਹੀਂ ਸਕਦਾ। ਔਰ ਮੇਰਾ ਖਿਆਲ ਸੱਠਾਂ ਚੋਂ ਸਾਡੇ ਕਾਗਜ਼ ਜਿਹੜੇ ਹੈ ਕੇਵਲ ਛੱਬੀ ਜਿਹੜੇ ਕਾਗਜ਼ ਦਾਖਲ ਹੋ ਸਕੇ। ਕੀ ਡਰ ਹੈ ਸਰਕਾਰ ਨੂੰ? ਗਾਂਧੀ ਸਾਹਿਬ ਉੱਥੇ ਬੈਠੇ ਚਿੰਤਤ ਸੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਅਸੀਂ ਵੀ ਆਪਦੇ ਕੰਮਾਂ ਕਾਰਾਂ ਦੇ ਵਿੱਚ ਉੱਥੇ ਪਾਰਲੀਮੈਂਟ ਦੇ ਵਿੱਚ ਵਿਅਸਤ ਸਾਂ। ਲੇਕਿਨ ਕੀ ਐਸਾ ਡਰ ਸਤਾ ਰਿਹਾ ਸੀ ਸਰਕਾਰ ਨੂੰ ਕਿ ਤਿੰਨ ਸਾਲਾਂ ਦੀ ਸਰਕਾਰ ਨੇ ਜਿੱਥੇ ਦੋ ਦੋ ਮੰਤਰੀ ਹੋਣ, ਤੇ ਫੇਰ ਉਹਨਾਂ ਤੋਂ ਕਾਰਪੋਰੇਸ਼ਨ ਲੜਨ ਦਾ ਸਾਹਸ ਨਾ ਉਹਨਾਂ ਕੋਲੇ ਹੋਵੇ ਤੇ ਉਹਨਾਂ ਨੂੰ ਕਾਗਜ਼ ਕੈਂਸਲ ਕਰਨੇ ਪਏ ਹੋਣ ਤੇ ਇਸ ਤਰ੍ਹਾਂ ਦੀ ਬਦਸਲੂਕੀ ਕਰਨੀ ਪਈ ਹੋਵੇ, ਕੁੱਟਿਆ, ਮਾਰਿਆ, ਜ਼ਾਸਤੀ ਕੀਤੀ। ਔਰ ਜੋ ਪੁਲਿਸ ਪ੍ਰਸ਼ਾਸਨ ਨੇ ਕੀਤਾ, ਮੈਂ ਉਸੇ ਦਿਨ ਇੱਕ ਵੀਡੀਓ ਪਾਈ ਸੀ ਲਾਈਵ। ਆ ਨਾਨਕ ਸਾਹਿਬ ਨੇ, ਇਹਨਾਂ ਦਾ ਨਾਮ ਤਾਂ ਬਾਬੇ ਨਾਨਕ ਵਾਲਾ ਹੈ, ਲੇਕਿਨ ਜਿਸ ਪ੍ਰਕਾਰ ਇਹਨਾਂ ਦਾ ਰਵੱਈਆ ਰਿਹਾ ਪੁਲਿਸ ਪ੍ਰਸ਼ਾਸਨ ਦਾ ਔਰ ਸਿਵਲ ਅਧਿਕਾਰੀਆਂ ਦਾ, ਮੈਡਮ ਡੀਸੀ ਦਾ, ਇਹ ਵੀ ਆਉਣ ਵਾਲੇ ਸਮੇਂ ਚੇਤੇ ਰੱਖਿਆ ਜਾਊਗਾ ਕਿ ਦੋ ਆਈਏਐਸ ਆਈਏਐਸ ਤੇ ਆਈਪੀਐਸ ਆਫੀਸਰਾਂ ਨੇ ਕਿਸ ਪ੍ਰਕਾਰ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ। ਜਦੋਂ ਇਹਨਾਂ ਦੇ ਮੋਢੇ ਤੇ ਸ਼ੇਰ ਲੱਗਦਾ ਹੈ ਜਾਂ ਇਹ ਸੰਵਿਧਾਨ ਦੀ ਸਹੁੰ ਖਾਂਦੇ ਹੈ, ਉਦੋਂ ਇਹ ਸਹੁੰ ਖਾਂਦੇ ਆ ਕਿ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ। ਲੇਕਿਨ ਚੰਦ ਪੋਲੀਟੀਕਲ ਲੀਡਰਾਂ ਦੇ ਇਸ਼ਾਰਿਆਂ ਤੇ, ਚੰਦ ਉਹਨਾਂ ਐਮਐਲਏਆਂ ਦੇ ਇਸ਼ਾਰਿਆਂ ਤੇ ਜੋ ਇਹਨਾਂ ਨੇ ਜ਼ਾਸਤੀ ਧੱਕਾ ਕੀਤਾ ਹੈ, ਇਹਨੂੰ punjab ਕਦੇ ਭੁੱਲੇਗਾ ਨਹੀਂ। ਸੋ ਮੈਂ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਗੁੰਗੀ ਬਹਿਰੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਦਾ ਕਿ ਇਹੋ ਜਿਹੀਆਂ ਹਰਕਤਾਂ ਦੇ ਨਾਲ ਸਾਡੇ ਜਿਹੜੇ ਜੁਝਾਰੂ ਕਾਂਗਰਸ ਦੇ ਵਰਕਰ ਸਾਹਿਬਾਨ ਨੇ, ਉਹ ਹੋਰ ਉਹਨਾਂ ਨੂੰ ਮਜ਼ਬੂਤੀ ਮਿਲੇਗੀ ਔਰ punjab ਦੀ ਜਨਤਾ ਦੇ ਵਿੱਚ ਜਿਹੜਾ ਇੱਕ ਬਦਲਾਵ ਦੇ ਨਾਂ ਤੇ ਇੱਕ ਮੌਕਾ ਕੇਜਰੀਵਾਲ ਸਾਹਿਬ ਦੇ ਨਾਂ ਤੇ ਤੁਸੀਂ ਤੁਹਾਨੂੰ punjab ਦੀ ਭੋਲੀ ਭਾਲੀ ਜਨਤਾ ਨੇ ਬਾਨਵੇਂ ਸੀਟਾਂ ਦੇ ਕੇ ਫਤਵਾ ਦਿੱਤਾ ਸੀਗਾ, ਉਹ punjab ਦੀ ਜਨਤਾ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਮੂੰਹ ਤੋੜਨਾ ਮੂੰਹ ਤੋੜਵਾ ਜਵਾਬ ਦੇਗੀ। ਵੈਸੇ ਤਾਂ ਪਾਰਲੀਮੈਂਟ ਦੀਆਂ ਚੋਣਾਂ 'ਚ ਜਿਹੜੀਆਂ ਜਨਰਲ ਚੁਣਾਵ ਹੋਏ ਤੇਰਾਂ ਵਿੱਚੋਂ, ਕਿਉਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਸਨ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਸੱਤ ਸੀਟਾਂ ਜਿੱਤ ਕੇ punjab ਦੀ ਜਨਤਾ ਨੇ ਇਹ ਗੱਲ ਦੱਸੀ ਹੈ ਔਰ ਮੋਹਰ ਲਾਈ ਹੈ ਕਿ ਅਗਲਾ ਜਿਹੜਾ ਸਾਡਾ ਨਿਸ਼ਾਨਾ ਹੈ ਉਹ ਆਮ ਆਦਮੀ ਪਾਰਟੀ ਨੂੰ ਗੱਦੀ ਤੋਂ ਲਾਹੁਣ ਦਾ ਨਿਸ਼ਾਨਾ ਹੈ। ਇਹ ਇੱਕ ਸੁਨੇਹਾ ਤੇ ਸੰਦੇਸ਼ ਹੈ ਤੇ ਅੱਜ ਇਹਨਾਂ ਨੇ ਉਹ ਗੱਲ ਸਿੱਧ ਕਰਤੀ। ਉਸੇ ਬਖਲਾਹਟ ਚ ਆ ਕੇ ਇਹਨਾਂ ਨੂੰ ਪਤਾ ਸੀ ਕਿ ਕਾਰਪੋਰੇਸ਼ਨਾਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਰਾਜ ਬਣੇਗਾ ਔਰ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ, ਇਸ ਕਰਕੇ ਇਹਨਾਂ ਨੇ ਆ ਸਾਰੀ ਬਦਸਲੂਕੀ ਤੇ ਸਾਰੀ ਜਿਹੜੀ ਹਰਕਤ ਕੀਤੀ ਹੈ ਉਹ ਉਸ ਬੁਖਲਾਹਟ 'ਚ ਕੀਤੀ ਹੈ। ਸੋ ਮੈਂ ਆਪਦੇ ਵਰਕਰ ਸਾਥੀਆਂ ਨੂੰ, ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ, ਅੱਜ ਵੀ ਪ੍ਰਤਾਪ ਸਿੰਘ ਬਾਜਵਾ ਤੇ ਮੋਹਿਤ ਮਹਿੰਦਰਾ ਸਾਹਿਬ ਬਾਜਵਾ ਸਾਹਿਬ ਨੇ ਇੱਥੇ ਆਉਣਾ ਸੀ, ਫਿਰ ਉਹ ਥੋੜੇ ਹੋਰ ਲੇਟ ਹੁੰਦੇ ਸੀ ਕਿਉਂਕਿ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਲੇਟ ਮਿਲਿਆ। ਅੱਜ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਤੇ ਫਿਰ ਮੇਰਾ ਖਿਆਲ ਸਾਰੀਆਂ ਪਟੀਸ਼ਨਸ ਅਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਇਹਦੀ ਲੜਾਈ ਲੜਾਂਗੇ। ਉਹ ਜਿਹੜਾ ਸਾਰਾ ਗਾਂਧੀ ਸਾਹਿਬ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਸੰਪਰਕ ਕੀਤਾ ਔਰ ਫਿਰ ਇੱਥੋਂ ਅਸੀਂ ਸਾਰੇ ਜਾਣੇ ਅਗਰ ਸਾਨੂੰ ਦੇਸ਼ ਦੀ ਲੋਕ ਸਭਾ 'ਚ ਵੀ ਇਹਦੀ ਆਵਾਜ਼ ਚੁੱਕਣ ਦਾ ਮੌਕਾ ਮਿਲਿਆ, ਜ਼ਰੂਰ ਅਸੀਂ ਲੋਕਤੰਤਰ ਦੀ ਆਵਾਜ਼ ਦੇਸ਼ ਦੀ ਲੋਕ ਸਭਾ ਦੇ ਵਿੱਚ, ਕਿਉਂਕਿ ਉੱਥੇ ਉੱਥੇ ਡਰਾਅ ਪੈਂਦਾ ਕੁਐਸਚਨ ਆਰ ਦਾ ਤੇ ਜਿਹੜਾ ਤੁਹਾਡਾ ਜ਼ੀਰੋ ਆਰ ਹੁੰਦਾ, ਜੇ ਉਹ ਸਮਾਂ ਮਿਲਿਆ ਤਾਂ ਜ਼ਰੂਰ ਅਸੀਂ ਉੱਥੇ ਵੀ ਗੱਲ ਰੱਖਾਂਗੇ।
ਵੜਿੰਗ ਸਾਹਿਬ, ਡਿਮਾਂਡ।
ਲੇਕਿਨ ਲੇਕਿਨ ਇਹਦੇ ਨਾਲ ਨਾਲ ਸਾਡੀ ਡਿਮਾਂਡ ਹੈ, ਇਹਦੇ ਨਾਲ ਨਾਲ ਮੈਂ ਆਪਦੇ ਵਰਕਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤਕੜੇ ਰਹੋ। ਸਾਡੇ ਉਸ ਜੁਝਾਰੂ ਸਾਥੀਆਂ ਨੂੰ, ਸਾਡੇ ਕਾਉਂਸਲਰ, ਸਾਡੀਆਂ ਭੈਣਾਂ ਜਿਹੜੀਆਂ ਚੁਣਾਵ ਲੜਨ ਜਾ ਰਹੀਆਂ ਸਨ, ਅਸੀਂ ਉਹਨਾਂ ਦੇ ਨਾਲ ਹੈ, ਕਿਸੇ ਗੱਲ ਤੋਂ ਅਸੀਂ ਪਿੱਛੇ ਨਹੀਂ ਆ। ਇਹ ਠੀਕ ਹੈ ਕਿਉਂਕਿ ਪਾਰਲੀਮੈਂਟ ਲੱਗੀ ਹੋਣ ਦੇ ਕਾਰਨ ਅਸੀਂ ਥੋੜਾ ਇਹਦੇ ਚ ਦੇਰੀ ਹੋਈ ਇੱਕ ਅੱਧਾ ਦਿਨ, ਲੇਕਿਨ ਸਾਡਾ ਦਿਲ ਤੇ ਦਿਮਾਗ ਪਟਿਆਲੇ ਦੇ ਵਿੱਚ ਸੀ ਹਮੇਸ਼ਾ। ਦੁੱਗਲ ਸਾਹਿਬ ਨਾਲ, ਵਿਸ਼ਨੂੰ ਜੀ ਨਾਲ, ਮਹਿੰਦਰਾ ਜੀ ਨਾਲ ਤੇ ਨਿਰੰਤਰ ਇਹਨਾਂ ਲੋਕਾਂ ਨਾਲ ਗੱਲਾਂ ਸਾਡੀਆਂ ਹੋ ਰਹੀਆਂ ਸਨ। ਜਿਹੜੀ ਸਾਡੀ ਡਿਮਾਂਡ ਹੈ, ਡਿਮਾਂਡ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਇਹਦੇ ਚ ਕੋਗਨੀਜੈਂਸ ਲਏ ਤੇ ਸਾਡੇ ਸਿਰੇ ਜਿਹੜੇ ਵੀ ਕਾਗਜ਼ ਸਾਡੇ ਰੱਦ ਕੀਤੇ ਐਵੇਂ ਖੋਹ ਕੇ ਲਏ ਹੈ, ਜਿਨ੍ਹਾਂ ਨੇ ਖੋਹੇ ਹੈ, ਉਹਨਾਂ ਤੇ ਕਾਰਵਾਈ ਹੋਵੇ ਤੇ ਨਾਲ ਉਹਨਾਂ ਦੇ ਕਾਗਜ਼ ਬਹਾਲ ਕੀਤੇ ਜਾਣ ਤੇ ਸਾਨੂੰ ਚੁਣਾਵ ਪ੍ਰਣਾਲੀ ਦੇ ਵਿੱਚ ਹਿੱਸਾ ਲੈਣ ਦਾ ਜਿਹੜਾ ਮੌਕਾ ਦਿੱਤਾ ਜਾਵੇ, ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪੰਜਾਬ ਦੀ ਜਨਤਾ ਦੇ ਸਾਹਮਣੇ ਹੋਵੇ ਵੀ ਪੰਜਾਬ ਦੇ ਲੋਕ ਤੇ ਪਟਿਆਲੇ ਦੇ ਲੋਕ ਕੀ ਚਾਹੁੰਦੇ ਸਨ। ਪਾਵਾਂਗੇ। ਪਹਿਲਾਂ ਜਿਹੜਾ ਪ੍ਰਕਿਰਿਆ ਫੋਲੋ ਕਰ ਰਹੇ ਹਾਂ ਕਿ ਇਲੈਕਸ਼ਨ ਕਮਿਸ਼ਨ ਕੋਲੇ ਪਟੀਸ਼ਨ ਦਾਇਰ ਕਰਨੀ ਪੈਂਦੀ ਹੈ before going to the high court, ਉਹ ਸਾਰੀ ਅਸੀਂ ਪ੍ਰਕਿਰਿਆ ਦੀ ਲੜਾਈ ਲੜ ਰਹੇ ਹਾਂ ਔਰ ਤੁਹਾਡੇ ਸਾਹਮਣੇ ਜਿੱਥੋਂ ਤੱਕ ਜਾਣਾ ਪਿਆ ਉਹ ਅਸੀਂ ਲੜਾਂਗੇ।
ਟੋਟਲ ਕਿੰਨੇ ਮੈਂਬਰ ਨੇ ਜਿਹੇ ਜਿਹਨਾਂ ਦੇ ਤੁਹਾਡੇ ਫਾਰਮ ਖੋਏ ਗਏ ਨੇ?
ਇਹ ਮੇਰਾ ਖਿਆਲ ਦੁੱਗਲ ਸਾਹਿਬ ਕੋਲੇ
ਚੌਂਤੀ ਬੰਦਿਆਂ ਦੇ ਸਾਡੇ ਖਤਮ ਕਰਤੇ, ਵਿੱਚੋਂ ਛੱਬੀ ਹੀ ਰਹਿ ਗਏ।
ਚੌਂਤੀ ਮਤਲਬ ਕਿ ਉਡਾ ਦਿੱਤੇ ਗਏ। ਕਈ ਹੋਰ ਵੀ ਲੋਕ ਸਨ, not only ਸਾਡੇ ਹੀ, ਮੇਰਾ ਖਿਆਲ ਹੋਰ ਵੀ ਵਿਚਾਰੇ ਜਿਹੜੇ ਕੋਈ ਇੰਡੀਪੈਂਡੈਂਟ ਚੁਣਾਵ ਲੜਨਾ ਚਾਹੁੰਦਾ ਸੀ ਕਿਤੇ ਕੋਈ ਹੋਰ, ਉਹਨਾਂ ਦੇ ਵੀ ਇਸ ਤਰ੍ਹਾਂ ਦੇ ਕਾਗਜ਼ ਰੱਦ ਹੋਏ ਹੈ।
ਦੋ ਕਾਪੀ ਕੀਤੇ ਨਾ, ਬਹੁਤ ਨੇ।
ਸੋ ਸੋ ਸਵਾਲ ਕਰ, ਹਾਂਜੀ,
ਮੈਂ ਵੜਿੰਗ ਸਾਹਿਬ, ਉਹ ਕਹਿੰਦੇ ਆ ਅਸੀਂ ਨਹੀਂ ਖੋਏ, ਬੀਜੇਪੀ ਦੇ ਜਿਹੜੇ ਸੀ ਉੱਥੇ ਉਹਨਾਂ ਨੇ ਕਾਗਜ਼ ਖੋਏ ਨੇ, ਉਹ ਗੁੰਡਾਗਰਦੀ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਸਵਾਲ ਕਰਿਆ ਸੀ ਮੰਤਰੀ।
ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਇਹ ਵੀ ਕਹਿ ਰਹੇ ਆ ਵੀ ਨੌ ਵਜੇ ਤੱਕ ਅਗਲਾ ਚੁਣਾਵ ਖਤਮ ਹੋ ਜਾਏਗਾ ਉਸ ਦਿਨ, ਇਹ ਵੀ ਹਦਾਇਤ ਦਿੰਦੇ ਆ। ਹੁਣ ਤੱਕ ਵੀ ਈਵਨ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਵੀ ਧਮਕੀਆਂ ਆਉਂਦੀਆਂ ਉਹ ਕਹਿੰਦੇ ਵੀ ਪਤਾ ਨਹੀਂ ਕੀ ਹੋਏਗਾ ਤੁਹਾਡੇ ਨਾਲ, ਉਹਨਾਂ ਦੇ ਬੇਟੇ ਨੂੰ ਇਨਡਾਇਰੈਕਟਲੀ ਟੈਲੀਫੋਨ ਕੀਤੇ ਜਾ ਰਹੇ ਹੈ, ਤੁਹਾਡੇ ਤੇ ਪਰਚਾ ਪਾ ਦਿੱਤਾ ਜਾਏਗਾ, ਤੁਹਾਡੇ ਨਾਲ ਧੱਕਾ ਕੀਤਾ ਜਾਏਗਾ। ਇਸ ਤਰ੍ਹਾਂ ਦੀਆਂ ਵੀਡੀਓਜ਼ ਔਰ ਇਸ ਤਰ੍ਹਾਂ ਦੀਆਂ ਧਮਕੀਆਂ ਜਿਹੜੇ ਕੈਂਡੀਡੇਟ ਰਹਿ ਗਏ ਉਹਨਾਂ ਨੂੰ ਵੀ ਮਿਲ ਰਹੀਆਂ। ਸੋ ਇਹਦਾ ਖਮਿਆਜਾ ਪ੍ਰਸ਼ਾਸਨ ਨੂੰ ਭੁਗਤਣਾ ਪਏਗਾ, ਇਹਦਾ ਖਮਿਆਜਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜ਼ਰੂਰ ਭੁਗਤਣਾ ਪਏਗਾ। ਅਸੀਂ ਆਪਦੇ ਵਰਕਰਾਂ ਨਾਲ ਚਟਾਨ ਵਾਂਗ ਖੜੇ ਹਾਂ। ਹੁਣ ਮੈਂ ਬੇਨਤੀ ਕਰਾਂਗਾ, ਮੈਂ ਸਵਾਲ ਬਾਅਦ ਚ, ਮੈਂ ਅੱਜ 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 ਸਮਾਣੇ ਵੀ ਜਾ ਕੇ ਆਇਆ, ਘਨੌਰ ਦੀ ਵੀ ਇਹ ਗੱਲ ਹੈ, ਸਨੌਰ ਦੀ ਵੀ ਇਹ ਗੱਲ ਹੈ, ਜੀਰੇ ਦੀ ਵੀ ਇਹ ਗੱਲ ਹੈ, ਮੱਖੂ ਦੀ ਵੀ ਇਹ ਗੱਲ ਹੈ, ਧਰਮਕੋਟ ਕਿਸ ਤਰ੍ਹਾਂ ਕਾਕਾ ਲੋਹਗੜ੍ਹ ਜੀ ਨੂੰ ਫੜ ਕੇ ਖੜੀ ਹੈ ਪੁਲਿਸ, ਤੁਸੀਂ ਦੇਖਿਆ ਹੋਣਾ। ਇੱਕ ਸੀਟ ਤੇ ਸਮਾਣੇ ਸਾਡੇ ਕਾਗਜ਼ ਸਨ, ਕਿਸ ਤਰ੍ਹਾਂ ਡੇਢ ਘੰਟਾ ਜਦੋਜਹਿਦ ਤੋਂ ਬਾਅਦ ਇੱਕ ਤਾਂ ਕਾਗਜ਼ ਲੈ ਕੇ ਹੀ ਭੱਜ ਕੇ ਇੱਕ ਔਰਤ ਦੀ ਔਰ ਇੱਕ
ਮੰਦਰ 'ਚ ਵੜੇ ਆ ਜੀ, ਮੰਦਰ ਜੁੱਤੀਆਂ ਸਮੇਤ ਪੁਲਿਸ ਵਾਲੇ ਇਕਤਾਲੀ ਨੰਬਰ ਵਾਰਡ ਦੇ ਅੰਦਰ।
ਸੋ
ਮੇਰੇ ਮੁੰਡੇ ਨੂੰ ਚੱਕ ਕੇ ਲੈ ਕਹਿੰਦੇ ਬਲਾਤਕਾਰ ਦਾ ਕੇਸ ਪਾਵਾਂਗੇ, ਦਫਾ ਇੱਕ ਸੌ ਛਿਹੱਤਰ ਲਾਵਾਂਗੇ, ਜ਼ਮਾਨਤ ਨਹੀਂ ਹੁੰਦੀ ਮੁੰਡਾ ਮੁਲਾਜ਼ਮ ਦਾ ਸਾਡਾ। ਜਾ ਕੇ ਇਨਕੁਆਇਰੀ ਕਰਾਓ ਸੀਬੀਆਈ ਤੋਂ, ਇਹਦਾ ਬੰਗਲਾਦੇਸ਼ ਤੋਂ ਹੀ ਕੰਮ ਮਾੜਾ ਹੋਇਆ ਸਾਲਾ।
ਪੁਲਿਸ ਪੁਲਿਸ ਨਾਮ ਦਾ ਦੇਖੋ ਗੱਲ ਇਹ ਹੈ, ਚਾਹੇ ਉਹ ਕਾਂਗਰਸ ਕਰਦੀ ਹੋਵੇ, ਪਰ ਮੈਂ ਚਾਹੇ ਉਹ ਕਿਸੇ ਹੋਰ ਪਾਰਟੀ ਨੇ ਕੁਝ ਕੀਤਾ ਹੋਵੇ, ਉਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਂਦਾ। ਅਸੀਂ ਬਿਲਕੁਲ ਚਾਹੇ ਕਿਸੇ ਕਾਂਗਰਸ ਦੇ ਵਿਅਕਤੀ ਨੇ ਵੀ ਕੁਝ ਕੀਤਾ, ਅਸੀਂ ਇਸ ਗੱਲ ਦੇ ਖਿਲਾਫ। ਅਸੀਂ ਸੰਵਿਧਾਨ ਦਾ ਪਾਲਣਾ ਕਰਦੇ ਹਾਂ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਜੋ ਸੰਵਿਧਾਨ ਦੀ ਰਚਨਾ ਕੀਤੀ ਹੈ ਉਹਦੇ ਤੇ ਅਸੀਂ ਪਹਿਰਾ ਦਿੰਦੇ ਹਾਂ ਔਰ ਲੋਕਤੰਤਰ ਦੇ ਵਿੱਚ ਅਸੀਂ ਵਿਸ਼ਵਾਸ ਰੱਖਦੇ ਹਾਂ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਕਿਸੇ ਇੱਕ ਵਿਅਕਤੀ ਨੇ ਗਲਤੀ ਕੀਤੀ ਹੈ ਤਾਂ ਦੂਜਾ ਡਬਲ ਕਰੇ। ਅੱਜ ਇਹ ਗੱਲ ਕਹਿਣੀ ਇੱਕੀ ਦੀਆਂ ਇਕੱਤੀ ਮੋੜੀਆਂ, ਮੈਨੂੰ ਲੱਗਦਾ ਇਹ ਵੀ ਸ਼ਰਮਸ਼ਾਰ ਗੱਲ ਹੈ। ਤੁਹਾਨੂੰ ਫਿਰ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਵੀ ਦਫ਼ਤਰਾਂ ਚੋਂ ਲਾਹ ਦੇਣੀ ਚਾਹੀਦੀ ਹੈ। ਸੋ ਇਹਨਾਂ ਨੇ ਪਰ ਸਾਰੇ ਰਿਕਾਰਡ ਤੋੜ ਦਿੱਤੇ ਗਏ, ਚਾਹੇ ਉਹ ਅਕਾਲੀਆਂ ਦੇ ਸਨ, ਚਾਹੇ ਉਹ ਕਾਂਗਰਸੀਆਂ ਦੇ ਸਨ, ਇਹਨਾਂ ਨੇ ਕੋਈ ਰਿਕਾਰਡ ਨਹੀਂ ਛੱਡਿਆ, ਸਾਰੇ ਰਿਕਾਰਡ ਇਹਨਾਂ ਨੇ ਤੋੜਤੇ। ਔਰ ਦੁਬਾਰਾ ਫੇਰ ਮੈਂ ਕਹਿਣਾ ਚਾਹੁੰਦਾ ਕਿ ਪੁਲਿਸ ਦੀ ਭੂਮਿਕਾ ਇਹਦੇ ਇਹਦੇ ਵਿੱਚ ਇਹਦੇ ਸਵਾਲਿਆ ਉਹਦੇ ਤੇ ਸਵਾਲ ਲੱਗਦਾ ਹੈ ਔਰ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਨਿਪਟਾਰਾ ਕਰਾਂਗੇ। ਜਿਹੜੇ ਅਫਸਰ ਜਿਹੜੇ ਥੱਲੇ ਇਹ ਕੰਮ ਕਰਦੇ ਹੈ, ਚਾਹੇ ਉਹ ਇੱਧਰ ਜਾ ਕੇ ਕਰਦੇ ਹੈ, ਚਾਹੇ ਦੂਜੀਆਂ ਪਾਰਟੀਆਂ 'ਚ ਕਰਦੇ ਹੈ, ਇਹਨਾਂ ਲੋਕਾਂ ਤੇ ਨਜ਼ਰ ਬਣਾ ਕੇ ਇਹਨਾਂ ਲੋਕਾਂ ਦੇ ਖਿਲਾਫ, ਇਹਨਾਂ ਅਫਸਰਾਂ ਦੇ ਖਿਲਾਫ ਜ਼ਰੂਰ ਜਿਹੜੀਆਂ ਵੀ ਸਰਕਾਰ ਅਗਲੀ ਆਵੇ ਉਹਦੇ ਤੇ ਕਦਮ ਚੁੱਕਣੇ ਚਾਹੀਦੇ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਕਿਸੇ ਦੀ ਵੀ ਸਰਕਾਰ ਆਵੇ ਇਹੋ ਜਿਹੇ ਲੋਕ ਇਹ ਨਾ ਕਹਿ ਸਕਣ ਵੀ ਮੈਂ ਲਿਆਓ ਜੀ ਤੁਹਾਡੇ ਕਾਗਜ਼ ਕੈਂਸਲ ਕਰਾ ਦਿੰਦਾ, ਮੈਂ ਆਹ ਕਰ ਦਿੰਦਾ, ਉਹ ਇੱਧਰ ਆ ਕੇ ਇੱਧਰ ਕਰਦੇ, ਇੱਧਰ ਆ ਕੇ ਇੱਧਰ ਕਰਦੇ। ਸੋ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਆਪਦੇ ਸਾਰੇ ਸਾਥੀਆਂ ਦੀ ਲੜਾਈ ਲੜਾਂਗੇ ਤੇ ਲੜਦੇ ਰਵਾਂਗੇ। ਹੁਣ ਮੈਂ ਬੇਨਤੀ ਕਰਾਂਗਾ ਗਾਂਧੀ ਸਾਹਿਬ ਨੂੰ।
ਗਾਂਧੀ ਜੀ।
ਦੇਖੋ, ਤੇਰਾਂ ਜਿਹੜੇ ਲੋਕ ਸਨ ਇੱਥੇ, ਮੇਰਾ ਖਿਆਲ ਉਹ ਚੁਣੇ ਹੀ ਜਾ ਚੁੱਕੇ ਹੈ। ਇਹਦਾ ਮਤਲਬ ਕਿ ਜਦੋਂ ਅਨਅਪੋਜ਼ਡ ਤੇਰਾਂ ਲੋਕ ਚੁਣ ਲਏ ਗਏ ਨੇ, ਇਹਦਾ ਮਤਲਬ ਉਹਨਾਂ ਦੇ ਮਨ 'ਚ ਇਹ ਸੀ ਵੀ ਉਹ ਤੇਰਾਂ ਤਾਂ ਅਸੀਂ ਅਨਅਪੋਜ਼ਡ ਚੁਣਾਈਏ, ਦੂਜੇ ਅਸੀਂ ਦੇਖ ਲਾਂਗੇ ਕਿੱਦਾਂ ਜਿੱਤਣੇ ਆ। ਜਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਕਿ ਨੌ ਵਜੇ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਕਿ ਕੀ ਕਰਦੇ ਹਾਂ ਅਸੀਂ। ਇਦਾਂ ਹੀ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤਾ, ਸਾਡੇ ਬਾਰਾਂ ਤੇਰਾਂ ਲੋਕਾਂ ਦੇ ਕਾਗਜ਼ ਉਡਾ ਦਿੱਤੇ ਗਏ, ਜਿੱਥੇ ਇਹਨਾਂ ਨੂੰ ਕੋਈ ਖਤਰਾ ਲੱਗਦਾ ਸੀਗਾ ਉਹ ਅਨਅਪੋਜ਼ਡ ਕਰਾ ਦਿੱਤੇ ਗਏ। ਸੋ ਹੰਡਰਡ ਪਰਸੈਂਟ ਇਹ ਤਾਂ ਮਨ 'ਚ ਉਹਨਾਂ ਦੇ ਹੈਗੀ ਹੈ ਗੱਲ ਕਿ ਜਿਹੜੀ ਜਨਤਾ ਹੈ ਉਹ ਸਾਡੇ ਚੋਂ ਅੱਕ ਤੇ ਥੱਕ ਚੁੱਕੀ ਹੈ। ਔਰ ਬਰਨਾਲਾ ਦੀ ਜਿਮਨੀ ਚੋਣ ਨੇ ਵੀ ਇਸ ਗੱਲ ਤੇ ਮੋਹਰ ਲਾਈ ਹੈ, ਕਿਉਂਕਿ ਬਰਨਾਲਾ ਉਹਨਾਂ ਦਾ ਗੜ੍ਹ ਹੈ, ਸੰਗਰੂਰ ਉਹਨਾਂ ਦਾ ਗੜ੍ਹ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਉਹਨਾਂ ਦੇ ਮਨ 'ਚ ਇਹ ਗੱਲ ਜ਼ਿਹਨ 'ਚ ਹੈਗੀ ਹੈ, ਇਸੇ ਕਰਕੇ ਤਾਂ ਪੌਣੇ ਦੋ ਸਾਲ ਉਹਨਾਂ ਦੇ ਕਾਰਪੋਰੇਸ਼ਨ ਦੀਆਂ ਚੋਣਾਂ ਹੀ ਲੇਟ ਕਰਾ ਦਿੱਤੀਆਂ। ਲੁਧਿਆਣਾ ਦੀ ਜਿਹੜੀ ਕਾਰਪੋਰੇਸ਼ਨ ਦੀ ਚੋਣ ਹੋ ਰਹੀ ਹੈ ਪੌਣੇ ਦੋ ਸਾਲ ਬਾਅਦ ਹੋ ਰਹੀ ਹੈ, ਐਡਮਿਨਿਸਟ੍ਰੇਟਰ ਲੱਗਿਆ ਰਿਹਾ, ਕਿਉਂਕਿ ਇਹ ਵੀ ਹਾਈ ਕੋਰਟ ਨੇ ਇਹਦੇ ਵਿੱਚ ਕੋਗਨੀਜੈਂਸ ਲਿਆ ਕਿ ਚੁਣਾਵ ਕਰਾਏ ਜਾਣ ਔਰ ਵੀਹ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਪੂਰਕ ਕਰੋ ਆਪਦੀ ਚੁਣਾਵ ਪ੍ਰਣਾਲੀ, ਅਦਰਵਾਈਜ਼ ਤਾਂ ਇਹ ਚੁਣਾਵ ਕਰਾਉਣ 'ਚ ਇੰਟਰਸਟਡ ਹੀ ਨਹੀਂ ਸੀ। ਇਹ ਵੀ ਪੰਚਾਇਤਾਂ ਦੇ ਚੁਣਾਵ ਹੋਏ। ਸੋ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਮਗਰਲੇ ਪਾਸੇ ਦਿਮਾਗ ਦੇ ਡਰ ਸਤਾ ਰਿਹਾ ਹੈ ਕਿ ਜਨਤਾ ਸਾਡੇ ਤੋਂ ਖਫਾ ਹੈ। ਜਨਤਾ ਨਾਲ ਬੇਸ਼ੁਮਾਰ ਵਾਅਦੇ ਕੀਤੇ ਸਨ, ਜਨਤਾ ਨਾਲ ਇੱਕ ਨਵੇਂ ਪੰਜਾਬ ਦੀ ਗੱਲ ਕੀਤੀ ਸੀ, ਬਦਲਾਵ ਦੀ ਗੱਲ ਕੀਤੀ ਸੀ ਔਰ ਬਾਬਾ ਸਾਹਿਬ ਅੰਬੇਦਕਰ ਤੇ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕੀਤੀ ਸੀ। ਉਹ ਸਾਰੀਆਂ ਜਿਹੜੀਆਂ ਗੱਲਾਂ ਤੇ ਜਿਹੜੀ ਹੈ ਪੰਜਾਬ ਸਰਕਾਰ ਨਾਕਾਮ ਰਹੀ ਹੈ। ਸੋ ਇਸ ਕਰਕੇ ਇਹਨਾਂ ਨੇ ਸ਼ਰਾਰਤ ਤੇ ਇਹ ਕੰਮ ਕੀਤਾ। ਦੇਖੋ, ਦੇਸ਼ ਦੇ ਗ੍ਰਹਿ ਮੰਤਰੀ ਨੇ ਅੱਜ ਤੋਂ ਜਦੋਂ ਗੁਜਰਾਤ ਦੀਆਂ ਚੋਣਾਂ ਹੋ ਰਹੀਆਂ ਸਨ ਉਸ ਵੇਲੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਹਾਲਾਤ ਠੀਕ ਨਹੀਂ ਹਨ, ਦੇਸ਼ ਦੇ ਗ੍ਰਹਿ ਮੰਤਰੀ ਨੇ। ਲੇਕਿਨ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਦੇ ਬਾਰੇ ਕੀ ਕੀਤਾ ਇਹ ਕਿਸੇ ਨੂੰ ਨਹੀਂ ਪਤਾ। ਔਰ ਪੰਜਾਹ ਕਿਲੋਮੀਟਰ ਏਰੀਆ ਬੀਐਸਐਫ ਦਾ ਵਧਾ ਦਿੱਤਾ ਗਿਆ, ਪੰਜਾਹ ਕਿਲੋਮੀਟਰ, ਮੇਰਾ ਖਿਆਲ ਢਾਈ ਸੌ ਕਿਲੋਮੀਟਰ 'ਚ ਤਾਂ ਸਾਰਾ ਪੰਜਾਬ ਖਤਮ ਹੋ ਜਾਂਦਾ ਹੈ। ਐਨਆਈਏ ਦਾ ਰੇਡ ਕਰਨਾ ਔਰ ਐਨਆਈਏ ਦਾ ਕੁਝ ਕਹਿਣਾ, ਇਹ ਲੋਕ ਹੁਣ ਚਿੰਤਾ ਦਾ ਵਿਸ਼ਾ ਹੈ ਕਿ ਪੰਜਾਬ ਦੇ ਅੰਦਰ ਕੀ ਹੋ ਰਿਹਾ, ਕਿਸ ਪ੍ਰਕਾਰ ਦੇ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਨੇ। ਔਰ ਬਿਲਕੁਲ ਇਸ ਗੱਲ 'ਚ ਕੋਈ ਦੋ ਰਾਏ ਨਹੀਂ, ਬਹੁਤ ਸਾਰੇ ਲੀਡਰਾਂ ਨੂੰ, ਬਹੁਤ ਸਾਰੇ ਚੰਗੇ ਲੋਕਾਂ ਨੂੰ ਗੈਂਗਸਟਰਾਂ ਦੀਆਂ ਸ਼ਰੇਆਮ ਧਮਕੀਆਂ ਆ ਰਹੀਆਂ। ਹੁਣ ਇੱਥੋਂ ਤੱਕ ਤਾਂ ਇਹ ਵੀ ਹੋ ਗਿਆ ਕਿ ਹੁਣ ਜਿਹੜੇ ਨਾਮੀ ਗੈਂਗਸਟਰ ਨੇ ਉਹ ਚੁਣਾਵ ਪ੍ਰਣਾਲੀ ਦੇ ਵਿੱਚ ਵੀ ਹਿੱਸਾ ਲੈਣ ਲੱਗ ਪਏ ਨੇ। ਉਹ ਅਲੱਗ-ਅਲੱਗ ਸਰਪੰਚਾਂ ਨੂੰ, ਪੰਚਾਂ ਨੂੰ, ਲੋਕਾਂ ਨੂੰ ਫੋਨ ਕਰਕੇ ਧਮਕਾਉਂਦੇ ਨੇ ਜਿੱਥੋਂ ਜਿੱਥੋਂ ਦੇ ਉਹਨਾਂ ਨਾਲ ਸੰਬੰਧ ਹੈਗਾ। ਔਰ ਹਰ ਵਿਅਕਤੀ ਦੇ ਮਨ ਦੇ ਵਿੱਚ ਇੱਕ ਡਰ ਤੇ ਸਹਿਮ ਦਾ ਮਾਹੌਲ ਹੈਗਾ। ਜੇ ਸਿੱਧੂ ਮੂਸੇਵਾਲੇ ਵਰਗੇ ਪਰਿਵਾਰ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਔਰ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਜਿਹੜੀਆਂ ਇੰਟਰਵਿਊਜ਼ ਹੋਈਆਂ ਉਹਦੇ ਵਿੱਚ ਪੁਲਿਸ ਆਪ ਇਨਵੋਲਵਡ ਸੀਗੀ, ਇਹ ਪੁਲਿਸ ਨੇ ਮੰਨਿਆ। ਤੇ ਛੇ ਮਹੀਨਿਆਂ ਬਾਅਦ ਇਹ ਖਬਰ ਆਈ ਕਿ ਛੇ ਮਹੀਨਿਆਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਵਾਰੀ-ਵਾਰੀ ਹਾਈ ਕੋਰਟ ਨੇ ਉਹ ਲੜਾਈ ਲੜੀ ਔਰ ਅਸੀਂ ਵਿਧਾਨ ਸਭਾ 'ਚ ਲੜਾਈ ਲੜੀ।
ਕਿ ਇਹ ਇੰਟਰਵਿਊ ਕਿਹਨੇ ਕਰਾਈ ਹੈ, ਇਹਦੀ ਪੜਤਾਲ ਕਰੋ। ਸਿੱਟ ਬਣੀ, ਫਿਰ ਛੇ ਮਹੀਨਿਆਂ ਬਾਅਦ ਪੁਲਿਸ ਨੇ ਪਤਾ ਕੀਤਾ ਵੀ ਆਹ ਕੰਮ ਸੀਗਾ। ਤੇ ਹਜੇ ਤੱਕ ਤਾਂ ਉਹਨਾਂ ਉਹਨਾਂ ਲੋਕਾਂ ਦੀ ਨਹੀਂ ਕਾਰਵਾਈ ਕਰ ਸਕੇ ਜਿਨ੍ਹਾਂ ਲੋਕਾਂ ਨੇ ਇਹ ਸਾਰਾ ਰੂਪਰੇਖਾ ਦਿੱਤੀ, ਤੋ ਆਮ ਬੰਦਾ ਇਨਸਾਫ ਕੀ ਲੈ ਸਕਦਾ? ਔਰ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਦੇ ਵਿੱਚ ਦੋਨੇ ਸਰਕਾਰਾਂ ਜ਼ਿੰਮੇਦਾਰ ਹੈ। ਮੈਂ ਤੁਹਾਨੂੰ ਦੱਸਾਂ, ਕਈ ਵਾਰੀ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਏਜੰਸੀਆਂ ਦਾ ਬੜਾ ਵੱਡਾ ਯੋਗਦਾਨ ਹੈ। ਹੁਣ ਸਾਨੂੰ ਤਾਂ ਇਸ ਗੱਲ ਬਾਰੇ ਜਾਣਕਾਰੀ ਨਹੀਂ, ਪਰ ਇਹ ਲੋਕਾਂ ਦੀ ਪਰਸੈਪਸ਼ਨ ਤੇ ਵਿਚਾਰਧਾਰਾ ਹੈਗੀ ਆ ਕਿ ਏਜੰਸੀਆਂ ਵੀ ਚਾਹੁੰਦੀਆਂ ਨੇ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਹੋਵੇ, ਵਿਗੜੇ ਤੇ ਸਾਨੂੰ ਇੱਥੋਂ ਫਿਰ ਕੋਈ ਨਾ ਕੋਈ ਫਾਇਦਾ ਹੋਵੇ। ਸਰਪੰਚ ਥੋੜੀ ਹੈ, ਪਹਿਲਾਂ ਮੋਗੇ ਦਾ ਸਾਡਾ ਬਲਾਕ ਦੇ ਪ੍ਰਧਾਨ ਨਾਲ ਇਹ ਘਟਨਾ ਹੋਈ, ਅੱਜ ਤੱਕ ਨਹੀਂ ਮਿਲਿਆ ਵੀ ਕਿਹਨੇ ਮਾਰਿਆ ਉਹ। ਅੱਜ ਤੱਕ ਨਹੀਂ ਪਤਾ ਚੱਲਿਆ ਕਿ ਮੋਗੇ ਦਾ ਸਾਡਾ ਬਲਾਕ ਪ੍ਰਧਾਨ ਦਿਨ ਦਿਹਾੜੇ ਕੌਣ ਮਰ ਗਿਆ, ਤਿੰਨ ਦਿਨ ਲਾਸ਼ ਪਈ ਰਹੀ। ਸਾਨੂੰ ਅੱਜ ਤੱਕ ਨਹੀਂ ਸਮਝ ਆ ਰਹੀ ਕਿ ਹੋ ਕੀ ਰਿਹਾ ਪੰਜਾਬ ਦੇ ਵਿੱਚ। ਤੁਸੀਂ ਸਾਹਮਣੇ ਇੱਥੇ ਅਸੀਂ ਏਜੰਸੀਆਂ ਬੰਦਾ ਫੜਦੀਆਂ ਤੇ ਉਹਨੂੰ ਕੋਈ ਨਾ ਕੋਈ ਮੁੜ ਕੇ ਫਿਰ ਪੰਜਾਬ ਵਾਲਿਆਂ ਤੋਂ ਛੁੱਟ ਜਾਂਦਾ, ਫਿਰ ਏਜੰਸੀਆਂ ਉਹਨੂੰ ਦਿੱਲੀ ਫੜ ਲੈਂਦੀਆਂ। ਸੋ ਕਹਿਣ ਦਾ ਮਤਲਬ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਗੰਭੀਰ ਹੈ ਔਰ ਸਾਨੂੰ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੀ ਪੁਲਿਸ ਤੋਂ ਕਿਸੇ ਪ੍ਰਕਾਰ ਦੀ ਕੋਈ ਆਸ ਨਹੀਂ। ਪਹਿਲੀ ਗੱਲ ਤਾਂ ਇਹੀ ਸੰਵਿਧਾਨ ਇੱਕ ਸੰਵਿਧਾਨ ਦੇ ਉਲਟ ਹੈ। ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਣੀ ਹੈ, ਜਿਵੇਂ ਗਾਂਧੀ ਸਾਹਿਬ ਨੇ ਕਿਹਾ, ਤੇ ਗੱਲ ਇਹ ਕਰਦੇ ਹੋ ਵੀ ਜੇ ਤੁਹਾਡੇ ਬੰਦੇ ਹੋਰ ਕਿਸੇ ਦੇ ਜਿੱਤ ਗਏ ਤਾਂ ਉਹਨਾਂ ਦੇ ਕੰਮ ਕਿਵੇਂ ਹੋਣਗੇ? ਫਿਰ ਹੁਣ ਅਸੀਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਹੈ, ਫਿਰ ਤਾਂ ਉਹ ਦੇਸ਼ ਅਸੀਂ ਸਾਰੇ ਜਣੇ ਅਸਤੀਫਾ ਦੇ ਦਿੰਦੇ ਹਾਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਾਰੇ ਉਹ ਬੀਜੇਪੀ ਦੇ ਐਮਪੀ ਬਣਾ ਲੈਣ। ਸੋ ਇਸ ਤਰ੍ਹਾਂ ਦੀ ਗੱਲ ਕਰਨੀ ਇਹ ਵਧੀਆ ਗੱਲ ਨਹੀਂ ਹੈ। ਚੁਣੇ ਹੋਏ ਵਿਅਕਤੀਆਂ ਨੂੰ, ਚੁਣੇ ਹੋਏ ਵਿਅਕਤੀਆਂ ਦੇ ਜਿਹੜੇ ਮੌਲਿਕ ਅਧਿਕਾਰ ਨੇ, ਚਾਹੇ ਉਹ ਸਰਪੰਚ ਦਾ, ਚਾਹੇ ਉਹ ਬਲਾਕ ਸੰਮਤੀ ਦਾ ਹੈ, ਚਾਹੇ ਕੌਂਸਲਰ ਦਾ ਹੈ, ਅਗਰ ਤੁਸੀਂ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹੋ, ਅਗਰ ਤੁਸੀਂ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਹੋ, ਤਾਂ ਫਿਰ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਵਾਂਝੇ ਨਹੀਂ ਤੁਸੀਂ ਕਰ ਸਕਦੇ। ਔਰ ਇਹ ਗੱਲ ਕਹਿਣੀ ਇਹ ਗੱਲ ਕਹਿਣੀ ਕਿ ਤੁਹਾਡੇ ਫਿਰ ਕੰਮ ਕਿਹਦੇ ਤੋਂ ਕਰਾਉਂਗੇ, ਇਹ ਆਟੋਮੈਟਿਕਲੀ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਖਿਲਾਫ ਗੱਲ। ਨਹੀਂ ਸਰ, ਵੂਮਨ ਕਮਿਸ਼ਨ ਨੂੰ ਵੀ ਅਪਰੋਚ ਕਰਨ ਦਾ ਇਹਦੇ 'ਚ ਸਾਡਾ ਮਨ ਹੈਗਾ ਔਰ ਅਸੀਂ ਇਹਨਾਂ ਸਾਰੀਆਂ ਬੀਬੀਆਂ ਨੂੰ ਸਾਡੀਆਂ ਨੂੰ ਲੈ ਕੇ ਮੈਂ ਤੇ ਗਾਂਧੀ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਟਾਈਮ ਮੰਗਿਆ। ਅਸੀਂ ਪੰਜਾਬ ਦੇ ਡੀਜੀਪੀ ਨੂੰ ਵੀ ਜਾ ਕੇ ਮਿਲਣਾ ਕਿ ਜੋ ਇਹਨਾਂ ਨਾਲ ਬਦਸਲੂਕੀ ਹੋਈ ਹੈ, ਜੋ ਵੀਡੀਓ ਦੇ ਵਿੱਚ ਆ ਰਿਹਾ, ਉਹਨਾਂ ਲੋਕਾਂ ਤੇ ਐਫ ਆਈ ਆਰ ਦਰਜ ਕੀਤੀ ਜਾਵੇ। ਔਰ ਮੈਂ ਮੈਂ ਅੱਜ ਮੈਂ ਬੇਨਤੀ ਕਰਾਂਗਾ ਸਾਡੇ ਡੀਸੀਸੀ ਪ੍ਰਧਾਨਾਂ ਨੂੰ, ਕਿਰਪਾ ਕਰਕੇ ਆਪਦੀ ਚਿੱਠੀ ਜਿਹੜੀ ਆਪਣੀ ਗੱਲ ਹੋਈ ਸੀ ਡਰਾਫਟ ਕਰਾ ਕੇ ਤੁਸੀਂ ਵਕੀਲਾਂ ਤੋਂ, ਜਿਹੜੇ ਲੋਕ ਉਸ ਵੀਡੀਓ 'ਚ ਹੈਗੇ ਹੈ, ਅਸੀਂ ਇੱਕ ਸੀ ਕੰਪਲੇਂਟ ਪਹਿਲਾਂ ਫਾਈਲ ਕਰਨੀ ਹੈ, ਅਸੀਂ ਐਸਐਸਪੀ ਨੂੰ ਇਹ ਕੰਪਲੇਂਟ ਦੇਣੀ ਹੈ, ਉਸ ਤੋਂ ਬਾਅਦ ਅਸੀਂ ਕੋਰਟ ਦਾ ਸਹਾਰਾ ਲੈਣਾ, ਫਿਰ ਡੀਜੀਪੀ ਨੂੰ ਵੀ ਮਿਲਣਾ ਹੈ ਔਰ ਹੰਡਰਡ ਪਰਸੈਂਟ ਜਿਨ੍ਹਾਂ ਲੋਕਾਂ ਨੇ ਬਦਸਲੂਕੀ ਸਾਡੀਆਂ ਔਰਤਾਂ ਨਾਲ ਕੀਤੀ ਹੈ ਉਹਨਾਂ ਤੇ ਪਰਚਾ ਦਰਜ ਕਰਾ ਕੇ ਰਵਾਂਗੇ। ਮੈਂ ਤਾਂ ਕਿਹਾ ਸਾਹਿਬ, ਸਾਰਿਆਂ ਦੀ ਜਿਹੜੇ ਉਹ ਵੀਡੀਓ ਦੇ ਵਿੱਚ ਹੈਗੇ ਹੈ, ਹੰਡਰਡ ਪਰਸੈਂਟ ਪਹਿਲਾਂ ਅਸੀਂ ਪੁਲਿਸ ਤੋਂ ਆਪਦਾ ਜਿਹੜਾ ਪ੍ਰੋਸੀਜਰ ਫੋਲੋ ਕਰਾਂਗੇ, ਉਸ ਤੋਂ ਬਾਅਦ ਅਸੀਂ ਕੋਰਟ ਦਾ ਸਹਾਰਾ ਲੈ ਕੇ ਅਸੀਂ ਉਹ ਐਫ ਆਈ ਆਰ ਦਰਜ ਹੰਡਰਡ ਪਰਸੈਂਟ ਕਰਾਵਾਂਗੇ, ਜਿਨ੍ਹਾਂ ਲੋਕਾਂ ਨੇ ਕੱਪੜੇ ਵੀ ਪਾੜੇ ਆ, ਜਿਨ੍ਹਾਂ ਨੇ ਬਦਸਲੂਕੀ।
ਨਹੀਂ, ਹੁਣ ਨਾ ਇਹ ਜੋ ਆ ਚੋਣ ਅਮਲ ਜੋ ਵਿਘਨ ਪਾਇਆ ਹੈਗਾ, ਜੋ ਇਹਦਾ ਬਲਾਤਕਾਰ ਕੀਤਾ ਗਿਆ, ਰੇਪ ਕੀਤਾ ਗਿਆ, ਦਾ ਵੈਰੀ ਪ੍ਰੋਸੈਸ ਇਟਸੈਲਫ, ਇਹਦੇ ਬਾਅਦ ਚੋਣਾਂ ਹੋਣ ਦਾ ਕੋਈ ਬਹੁਤਾ ਮਤਲਬ ਰਹਿ ਨਹੀਂ ਜਾਂਦਾ ਹੈਗਾ। ਇਹਨਾਂ ਨੇ ਬਿਲਕੁਲ ਹੀ ਜਿਹੜਾ ਹਾਈਜੈਕ ਕਰ ਲਿਆ ਚੋਣ ਅਮਲ ਨੂੰ, ਜਿਹੜਾ ਕਿ ਪੰਜਾਬ ਦੇ ਚੋਣ ਇਤਿਹਾਸ ਵਿੱਚ ਇੰਨੀ ਗੁੰਡਾਗਰਦੀ ਪਹਿਲੀ ਵਾਰ ਦੇਖਣ ਨੂੰ ਮਿਲਦੀ ਹੈ। ਪਹਿਲਾਂ ਹੁੰਦੀਆਂ ਸੀਗੀਆਂ, ਮੈਂ ਇਸ ਗੱਲ ਤੋਂ ਇਨਕਾਰੀ ਨਹੀਂ ਹੈਗਾ, ਪਹਿਲੇ ਰਾਜਾਂ 'ਚ ਵੀ ਹੁੰਦੀਆਂ ਸੀਗੀਆਂ, ਪਰ ਜੋ ਸਾਰੀਆਂ ਹੱਦਾਂ ਬੰਨਾਂ ਟੱਪ ਕੇ ਨਿਰੀ ਗੁੰਡਾਗਰਦੀ ਮਿਨਿਸਟਰਾਂ ਦੀ ਮੌਜੂਦਗੀ ਵਿੱਚ ਅੱਜ ਪਿਛਲੇ ਦੋ ਦਿਨਾਂ 'ਚ ਪਟਿਆਲੇ 'ਚ ਸਾਰੇ ਪੰਜਾਬ 'ਚ ਹੋਈ ਹੈ, ਉਹ ਆਪਣੇ ਆਪ 'ਚ ਇੱਕ ਨਿਵੇਕਲੀ ਮਿਸਾਲ ਹੈਗੀ ਹੈ ਜਿਸ ਦਾ ਕੋਈ ਸਾਨੀ ਨਹੀਂ ਇਤਿਹਾਸ ਵਿੱਚ। ਸੋ ਇਹਨਾਂ ਨੇ ਜਿਹੜੀ ਸਰਕਾਰ ਪਾਰਦਰਸ਼ਤਾ ਦੀ ਗੱਲ ਕਰਦੀ ਸੀ, ਜਿਹੜੀ ਸਰਕਾਰ ਸਵਰਾਜ ਦੀ ਗੱਲ ਕਰਦੀ ਸੀ, ਜਿਹੜੀ ਸਰਕਾਰ ਇਮਾਨਦਾਰ ਰਾਜਨੀਤੀ ਦੀ ਗੱਲ ਕਰਦੀ ਸੀ, ਉਸਨੇ ਜੋ ਗੁੰਡਾਗਰਦੀ ਔਰ ਉਹ ਜ਼ਿਲ੍ਹਾ ਪ੍ਰਸ਼ਾਸਨ ਜਿਹਨੇ ਸੰਵਿਧਾਨ ਦੀ ਸਹੁੰ ਖਾਧੀ ਹੁੰਦੀ ਹੈ, ਜਦੋਂ ਇਹ ਅਕੈਡਮੀ ਚੋਂ ਪਾਸ ਆਊਟ ਹੁੰਦੇ ਹੈ ਤਾਂ ਇਹ ਭਾਰਤੀ ਸੰਵਿਧਾਨ ਦੀ ਸਹੁੰ ਖਾਂਦੇ ਆ, ਨਾ ਕਿ ਇੱਕ ਜਾਂ ਦੂਜੀ ਪਾਰਟੀ ਦੀ ਸਹੁੰ ਖਾਂਦੇ ਆ। ਸੋ ਜੋ ਰੋਲ ਇੱਥੋਂ ਦੇ ਐਸਐਸਪੀ ਨੇ, ਜੋ ਰੋਲ ਇੱਥੋਂ ਦੀ ਡੀਸੀ ਨੇ, ਜੋ ਰੋਲ ਸਮੁੱਚੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੇ ਨਿਭਾਇਆ ਹੈਗਾ, ਉਹ ਸ਼ਰਮਨਾਕ ਹੈਗਾ, ਉਹ ਸੰਵਿਧਾਨ ਨਾਲ ਧੋਖਾ ਹੈਗਾ, ਇਹਨਾਂ ਦੀ ਆਪਣੀ ਆਤਮਾ ਨਾਲ ਧੋਖਾ, ਆਪਣੀ ਕਸਮ ਨਾਲ ਧੋਖਾ ਹੈਗਾ। ਔਰ ਦੁਸ਼ਮਣ ਔਰ ਜਿਹੜੇ ਲੋਕਾਂ ਦੇ ਇਹ ਜੋ ਜਮਹੂਰੀਅਤ ਦਾ ਜੋ ਕਤਲ ਕੀਤਾ, ਉਹਦੇ ਕਟਹਿਰੇ ਵਿੱਚ ਇਹ ਦੋਨੋਂ ਜਿਹੜੇ ਸ਼੍ਰੇਸ਼ਟ ਅਫਸਰ ਹੈ ਉਹ ਵੀ ਖੜਨਗੇ, ਉਹਨਾਂ ਨੂੰ ਵੀ ਮਾਫ ਨਹੀਂ ਕੀਤਾ ਜਾਊਗਾ। ਜਦੋਂ ਵੀ ਕੋਈ ਸਰਕਾਰ ਸੱਤਾ ਬਦਲੀ ਹੋਈ ਤਾਂ ਲਾਜ਼ਮੀ ਤੌਰ ਤੇ ਇਹਨਾਂ ਦਾ ਨੋਟਿਸ ਲਿਆ ਜਾਊਗਾ ਔਰ ਜਿਹੇ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਇਹਨਾਂ ਨੂੰ ਇਹਨਾਂ ਦੀ ਬਣਦੀ ਸਜ਼ਾ ਜ਼ਰੂਰ ਮਿਲੂਗੀ। ਜੋ ਨੰਗਾ ਨਾਚ ਜੋ ਸਾਰੇ ਪੰਜਾਬ ਸੈਂਕੜੇ ਵੀਡੀਓ ਪਟਿਆਲੇ ਦੇ ਧੱਕੇ ਦੀਆਂ, ਮੋਗੇ ਦੇ ਧੱਕੇ ਦੀਆਂ ਜਾਂ ਹੋਰ ਅਲੱਗ-ਅਲੱਗ ਥਾਵਾਂ ਦੇ ਧੱਕੇ ਦੀਆਂ ਘੁੰਮ ਰਹੀਆਂ ਹੈਗੀਆਂ, ਉਹਦੇ ਖਿਲਾਫ ਅਸੀਂ ਸਾਰੇ ਹਿੰਦੁਸਤਾਨ 'ਚ ਸਾਰੇ ਪ੍ਰਚਾਰ ਲੈ ਕੇ ਜਾਵਾਂਗੇ ਔਰ ਅਸੀਂ ਕਾਨੂੰਨੀ ਪ੍ਰਕਿਰਿਆ ਅਮਲ ਅਪਣਾਇਆ ਹੈਗਾ। ਹਾਈ ਕੋਰਟ ਗਏ ਹੈਗੇ ਆ, ਉਹਨੇ ਕਿਹਾ ਪੰਜਾਬ ਦੇ ਚੋਣ ਕਮਿਸ਼ਨ ਨੂੰ ਮਿਲੋ। ਅੱਜ ਸਵੇਰੇ ਬਾਜਵਾ ਸਾਹਿਬ ਦੀ ਅਗਵਾਈ 'ਚ ਮਨੋਜ ਮਹਿੰਦਰਾ ਹੋਣੀ ਸਾਰੇ ਇਕੱਠੇ ਉੱਥੇ ਮਿਲੇ ਆ। ਸਾਰੇ ਜਿਹੜੇ ਜਿੰਨੇ ਸਾਡੇ ਮੈਂਬਰ ਸਾਹਿਬਾਨ ਦੀਆਂ ਕਾਗਜ਼ ਫਾਈਲ ਨਹੀਂ ਕਰ ਦਿੱਤੇ ਗਏ, ਉਹਨਾਂ ਸਾਰੇ ਮੁਖਤਿਆਰਨਾਮੇ ਲੈ ਕੇ ਆਪਾਂ ਦਿੱਲੀ ਪੁੱਜ ਚੁੱਕੇ ਹੈਗੇ ਆ। ਅੱਜ ਸ਼ਾਮ ਨੂੰ ਦਿੱਲੀ ਸੁਪਰੀਮ ਕੋਰਟ ਦੇ ਵਕੀਲ ਨਾਲ ਸਾਰੀ ਸਲਾਹ ਮਸ਼ਵਰਾ ਕਰਕੇ ਸਵੇਰ ਨੂੰ ਪਟੀਸ਼ਨ ਫਾਈਲ ਕੀਤੀ ਜਾਊਗੀ ਔਰ ਅਸੀਂ ਮੰਗ ਕਰਦੇ ਹਾਂ ਕਿ ਸਾਰੀ ਚੋਣ ਪ੍ਰਕਿਰਿਆ ਨੂੰ ਕੁਐਸ਼ ਕੀਤਾ ਜਾਵੇ, ਖਤਮ ਕੀਤਾ ਜਾਵੇ, ਨਲੀਫਾਈ ਕੀਤਾ ਜਾਵੇ ਔਰ ਨਵੀਂ ਚੋਣ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ, ਦੁਬਾਰਾ ਤੋਂ ਸਾਰਾ ਅਮਲ ਸ਼ੁਰੂ ਹੋਵੇ ਤਾਂ ਕਿ ਲੋਕ ਇਮਾਨਦਾਰੀ ਨਾਲ ਜਿਹੜਾ ਬੁਨਿਆਦੀ ਇਕਾਈ ਹੈ ਜਮਹੂਰੀਅਤ ਦੀ, ਪੰਚਾਇਤ ਤੇ ਨਗਰ ਕੌਂਸਲ ਜਾਂ ਕਾਰਪੋਰੇਸ਼ਨ, ਉਸ ਬੁਨਿਆਦੀ ਇਕਾਈ ਵਿੱਚ ਜੋ ਪਵਿੱਤਰਤਾ ਹੈਗੀ ਚੋਣ ਅਮਲ ਦੀ, ਉਹ ਬਣੀ ਰਹਿ ਸਕੇ ਤੇ ਲੋਕਾਂ ਦਾ ਵਿਸ਼ਵਾਸ ਚੋਣ ਅਮਲ 'ਚ ਬਣਿਆ ਰਹਿ ਸਕੇ। ਇਹ ਬਹੁਤ ਜ਼ਰੂਰੀ ਹੈ ਕਿ ਇਹ ਸਾਰੀ ਪ੍ਰਕਿਰਿਆ ਨੂੰ ਨਲੀਫਾਈ ਕਰਕੇ, ਖਤਮ ਕਰਕੇ ਇੱਕ ਨਵਾਂ ਨਵੀਂ ਨਵੇਂ ਤਰੀਕੇ ਨਾਲ ਜਾਂ ਇੱਕ ਨਵੀਂ ਤਰੀਕ ਹੋਰ।